ਦੋਸਤੋ, ਤੇ ਮੇਰਾ ਪਹਿਲਾ ਬਲੌਗ ਆ। ਮੇਰਾ ਨਾਮ ਹੈਗਾ ਜਸਪ੍ਰੀਤ ਸਿੰਘ ਤੇ ਮੈਂ ਪੰਜਾਬ ਤੋਂ ਤੇ ਮੈਂ ਇੱਕ ਕਿਸਾਨ ਆ ਤੇ ਅੱਜ ਖੇਤ ਗੇੜਾ ਮਾਰਨ ਆਏ ਸੀ। ਤੁਹਾਨੂੰ ਦਿਖਾਉਣੇ ਆ ਪੰਜਾਬ ਦਾ ਮਾਹੌਲ। ਤੇ ਮੱਠੀ ਮੱਠੀ ਪੈ ਰਹੀ ਸੀ ਧੁੰਦ ਤੇ ਮੀਂਹ ਦਾ ਮਾਹੌਲ ਵੀ ਬਣਿਆ ਪਿਆ ਸੀ। ਤੇ ਗੇਹੂੰ ਦੇਖਣ ਆਏ ਸੀ ਆਪਾਂ ਆਪਦਾ ਖੇਤ ਦੇ ਵਿੱਚ ਵੀ ਕਿਵੇਂ ਆ ਕਣਕ, ਕਿਵੇਂ ਆਪਣੀ ਹਿੰਦੀ ਵਾਲਿਆਂ ਲਈ ਗੇਹੂੰ ਤਾਂ ਆਖਿਆ, ਤੇ ਆਪਾਂ ਆਪਦਾ ਦੇਖਣ ਆਏ ਸੀ ਤੇ ਮਤਲਬ ਗੇੜਾ ਲਾਉਣ ਆਏ ਸੀ। ਤੇ ਮੇਰਾ ਪਹਿਲਾ ਬਲੌਗ ਆ, ਸਪੋਰਟ ਜ਼ਰੂਰ ਕਰਿਓ ਦੋਸਤੋ, ਤੁਹਾਡੀ ਸਪੋਰਟ ਦੀ ਲੋੜ ਆ ਹਨਾ। ਜੇ ਤੁਹਾਡੀ ਸਪੋਰਟ ਹੋਊਗੀ ਤਾਂ ਆਪਾਂ ਸਭ ਕੁਝ ਕਰ ਲਾਂਗੇ। ਜਿੰਨੇ ਵੀ ਭੈਣ ਭਰਾ ਵੀਡੀਓ ਦੇਖ ਰਹੇ ਆ, ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵਧੀਆ ਵਧੀਆ ਕੰਟੈਂਟ ਲੈ ਕੇ ਆਇਆ ਕਰਾਂਗੇ ਤੁਹਾਡੇ ਖਾਤਰ, ਵਧੀਆ ਵਧੀਆ ਘੈਂਟ ਘੈਂਟ ਬਲੌਗ ਦਿਖਾਇਆ ਕਰਾਂਗੇ ਤੁਹਾਨੂੰ। ਤੇ ਪੰਜਾਬ ਤੇ ਡਿਸਟ੍ਰਿਕਟ ਬਠਿੰਡੇ ਤੋਂ ਆ ਆਪਾਂ, ਦਿਖਾਵਾਂਗੇ ਤੁਹਾਨੂੰ ਸਾਰਾ ਕੁਝ ਬਲੌਗ ਦੇ ਵਿੱਚ, ਆਪਣੀ ਲਾਈਫ ਬਾਰੇ ਵੀ ਦੱਸਾਂਗੇ ਤੇ ਕਿੱਥੋਂ ਤੋਂ ਕਿਵੇਂ ਸਟਾਰਟ ਹੋਈ ਆ, ਜਿਹੜੀ ਆਪਾਂ ਲਾਈਫ ਇੰਜੋਇਮੈਂਟ ਕਰ ਰਹੇ ਹਾਂ ਉਹ ਵੀ ਤੁਹਾਨੂੰ ਦਿਖਾਵਾਂਗੇ, ਆਪਣੇ ਯਾਰਾਂ ਦੋਸਤਾਂ ਨਾਲ, ਪਰਿਵਾਰ ਨਾਲ ਸਾਰੀ ਚੀਜ਼ ਦਿਖਾਇਆ ਕਰਾਂਗੇ ਤੁਹਾਨੂੰ। ਤੇ ਆਪਣਾ ਫਸਟ ਬਲੌਗ ਆ ਤੇ ਬਲੌਗ ਨੂੰ ਸਪੋਰਟ ਜ਼ਰੂਰ ਕਰਿਓ ਤੇ ਤੁਹਾਨੂੰ ਦੱਸਾਂਗੇ ਮਾਲਵੇ ਦੀ ਖੇਤੀ ਬਾਰੇ ਵੀ ਕੀ ਕੀ ਕੁਛ ਹੁੰਦਾ ਤੇ ਕੀ ਕੀ ਗੱਲਾਂ ਹੁੰਦੀਆਂ ਤੇ ਕੀ ਕੀ ਫਨ ਹੁੰਦਾ ਗਾ, ਸਾਰਾ ਕੁਝ ਦਿਖਾਇਆ ਕਰਾਂਗੇ। ਤਾਂ ਖੇਤਾਂ ਦੀ ਮੱਠੀ ਮੱਠੀ ਸੈਰ ਤੇ ਸਵੇਰੇ ਸਵੇਰੇ ਤੁਹਾਨੂੰ ਪਤਾ ਕੈਮਰੇ 'ਚ ਬਹੁਤ ਵਧੀਆ ਲੱਗਦਾ ਹੁੰਦਾ ਸਾਰਾ ਕੁਛ ਹਨਾ। ਧੁੰਦ ਬਹੁਤ ਜ਼ਿਆਦਾ ਤਾਂ ਕਰਕੇ ਨਹੀਂ ਦਿਖ ਰਿਹਾ ਤੇ ਹੁਣ ਕੋਈ ਖੇਤਾਂ ਦੇ ਵਿੱਚ ਵੀ ਹੈ ਨਹੀਂ, ਨਹੀਂ ਦਿਖਾਉਂਦੇ। ਪਹਿਲਾ ਬਲੌਗ ਆ, YouTube ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ।